ਪਾਸੇ ਹਰੇਕ ਤੋਂ ਰੁਪਈਏ ਮੰਗੇ।
नहीं नहीं, अपनी इच्छा।
ਆ ਬਣਾ ਵੀਡੀਓ ਬਣਾ ਇਹਨਾਂ ਦੀ।
ਨਹੀਂ ਬਾਈ, ਕਿੱਥੋਂ ਆਏ ਤੁਸੀਂ?
राजस्थान से।
ਰਾਜਸਥਾਨ ਤੋਂ। ਬਾਈ, ਤੁਹਾਡਾ ਪਿੰਡਾਂ ਦੇ ਵਿੱਚ ਕੀ ਕੰਮ ਆ? ਪਹਿਲਾਂ ਤੁਸੀਂ ਗੁਰਦੁਆਰੇ ਬੁਲਾਓ, ਗੁਰਦੁਆਰੇ ਜਾਓ।
हम गुरुद्वारे गए, गुरुद्वारे भी जाके आए।
ਇੱਥੇ ਜਿਹੜੇ ਕੋਈ ਆਉਂਦਾ ਆ ਬਾਈ, ਕਿੰਨਾ ਟਾਈਮ ਹੋ ਗਿਆ ਖੜੇ ਨੂੰ? ਬਾਈ, ਕਿੰਨਾ ਟਾਈਮ ਹੋ ਗਿਆ ਤੈਨੂੰ ਰੋਕਿਆ ਸੀ?
आए सरदार जी, हम पिंडों में
ਨਹੀਂ,
ਨਾ, ਮੈਂ ਤਾਂ ਇੱਧਰ ਹੋ
जाते,
ਉਹ ਗੱਡੀ ਵਾਲੇ
ਜਾ।
सरदार जी गल सुनो, पिंडों में जाते तो हमको सब सन्नाटा है,
ਰੋਕਿਆ ਪਹਿਲਾਂ ਨੇ। ਨਹੀਂ ਨਹੀਂ, ਗਲਤ ਗੱਲ ਹੈ ਨਾ, ਤੁਸੀਂ ਕਿਸੇ ਨੂੰ ਲੰਘਣ ਨਹੀਂ
ਨਹੀਂ ਨਹੀਂ, ਤੁਸੀਂ ਇੱਥੇ
कोई
ਦਿੰਦੇ ਉੱਥੇ।
ਚੁਰਸਤੇ ਤੇ
नहीं है पिंड में।
ਇਹ ਚੀਜ਼ ਗੱਲ ਥੋੜ੍ਹੀ ਹੁੰਦੀ ਆ।
ਬਾਕੀ ਬਾਈ ਆਏ ਹੋ ਤੁਸੀਂ ਹੈਗੇ ਲੇਡੀਜ਼।
अभी हमारे तो गल सुनो।
ਮੇਰੀ ਗੱਲ ਸੁਣੋ, ਜੇ ਤੁਸੀਂ ਕੋਈ ਨੌਜਵਾਨ ਮੁੰਡੇ ਨੂੰ ਇਕੱਲੇ ਨੂੰ ਘੇਰ ਲਿਆ,
नहीं नहीं,
ਨਹੀਂ ਕੋਈ
ਤੁਸੀਂ ਉਹਦੇ ਤੇ ਕੇਸ ਵੀ ਪਾ ਸਕਦੇ ਹੋ।
पूछ लो कोई किसी से।
ਨਹੀਂ ਨਹੀਂ, ਇਹ ਗਲਤ ਗੱਲ ਹੈ ਤੁਹਾਡੀ।
ਫੇਰ ਜੇ ਕੋਈ ਸੁਣਵਾਈ ਹੁੰਦੀ ਹੈ, ਪੁਲਿਸ ਤੁਹਾਡੀ ਔਰਤ ਦੀ ਪਹਿਲਾਂ ਉਹ ਕਰਦੀ ਹੈ ਜੀ। ਇਹ ਤੁਹਾਡਾ ਗਲਤ ਕੰਮ ਆ।
अच्छा अच्छा,
ਤੁਹਾਨੂੰ ਬਹੁਤ ਚਿਰ ਹੋ ਗਿਆ, ਇਹ ਥੋੜਾ ਟਾਈਮ ਨਹੀਂ ਹੋਇਆ ਹੈਗਾ।
ਅੰਕਲ, ਇਹ ਪਿੰਡ,
ਸਾਡੇ ਲਵੇ ਪਹਿਲਾਂ ਵੀ ਤੁਹਾਡੀ ਗੱਲ ਗਈ ਹੈਗੀ, ਤੁਸੀਂ ਕਿਸੇ ਨੂੰ ਲੰਘਣ ਨਹੀਂ ਦਿੱਤਾ।
ਅੰਕਲ ਪਿੰਡ ਇਹ ਕਰਮਗੜ੍ਹ ਖੜੇ ਨੇ, ਕਰਮਗੜ੍ਹ ਖੜੇ ਨੇ ਬਾਈ
ਕਰਮਗੜ੍ਹ, ਕਰਮਗੜ੍ਹ।
अब वीडियो बनाने में क्या मिलेगा?
ਇਹ ਦੇ।
हम भी लेडीज लोग हैं, वीडियो में क्या हो जाएगा?
ਵੀਰੇ, ਇਹ ਤਾਂ ਪ੍ਰੂਫ ਆ।
आज बोलेंगे कल भी घूमने जाएंगे, हम तो मांग के ही खाते हैं।
ਨਹੀਂ, ਐ ਨਹੀਂ ਹੈਗਾ, ਪਿੰਡ 'ਚ ਗਲਤ ਆ ਨਾ ਇਹ ਚੀਜ਼।
ਇਹ ਆਏ ਥੋੜੀ ਯਾਰ।
ਇਸ
कोई गल नहीं, आप बोलेंगे तो हम घूमेंगे भी नहीं।
ਆਹ ਪਰਸ ਤਾਂ ਸਾਡੇ ਕੋਲੇ ਨਹੀਂ
हम
ਨਹੀਂ ਨਹੀਂ, ਕਿਸੇ ਤੋਂ
ਆਏ, ਤੁਹਾਡੇ ਕੋਲੇ ਆ ਗਏ।
तो क्या कर ले, क्या है?
ਹਾਂ, ਆਹ ਪਰਸ ਤਾਂ ਅਸੀਂ ਨਹੀਂ ਖਰੀਦ ਸਕੇ।
ਕੋਈ ਗੱਲਬਾਤ ਹੋਊਗੀ, ਕਿਸੇ ਮੁੰਡੇ ਨੇ ਕੋਈ ਕਾਹੇ ਕੂਤਾ ਬਈ, ਇਹਨਾਂ ਨੂੰ ਔਖਾ ਹੋ ਜਾਊਗਾ ਫਿਰ।
है ना भगवान क्या मंडी में,
ਹੈ।
आप दाना मंडी आओ अंकल,
मंडी है ना अपने दाना मंडी।
ਹਾਂ,
बरनाला आ जाओ बस।
ਦੇਖੋ ਬਾਈ, ਤੁਹਾਡੇ ਦੇਖੋ ਹੁਣ ਆਹ ਦੇਖ ਲੈ, ਆਹ ਕਿਸਾਨ ਆਗਾ, ਇਹਦੇ ਵੀ ਨਹੀਂ ਪੂਰੇ ਕੱਪੜੇ ਪਾਏ ਵੇ। ਯਾਰ, ਤੁਸੀਂ ਤਾਂ ਐ ਤਾਂ ਸੰਗ ਕਰੋ ਯਾਰ।
अंकल ने दिए कपड़े।
पूरा इसको तो ऊपर के बच्चों दे वास्ते।
ਨਹੀਂ ਬਾਈ, ਇਹ ਤੁਹਾਡਾ ਗਲਤ ਕੰਮ ਆਗਾ।
ਤੁਸੀਂ ਹਰੇਕ ਤੁਸੀਂ ਕੰਮ ਕਰਕੇ ਖਾਓ ਨਾ।
ਰਾਹ ਕਰਕੇ ਹੁਣ ਕੀ ਤੁਹਾਡੇ ਪ੍ਰੂਫ ਹੈ? ਤੁਸੀਂ ਕੌਣ ਹੈ, ਕਿੱਥੋਂ?
ਹਾਂ
हम भी राजस्थान के, हमारे पास सब चीज है राजस्थान के।
ਮੇਰੀ ਗੱਲ, ਮੇਰੀ ਬਾਤ ਸੁਣ, ਤੂੰ ਚਾਹੇ ਰਾਜਸਥਾਨ ਕੀ ਹੈ, ਚਾਹੇ
ਨਹੀਂ ਰਾ
ਬਾਈ, ਜਿਵੇਂ ਤੁਸੀਂ ਮੰਗ ਰਹੇ ਹੋ ਨਾ, ਇਹਨਾਂ ਦੇ ਪਿੰਡ ਦਾ ਕੋਈ ਬੱਚਾ ਵੀ ਨਹੀਂ ਮੰਗਦਾ ਇਹ ਤਾਂ।
ਕਹਾਂ ਕੀ ਹੈ।
ਇਹਦਾ ਸਰਪੰਚ ਦਾ ਨੰਬਰ ਦੇਣਾ।
नहीं, चाहे तुम राजस्थान के हो, कहीं के हो, तुम्हारा भी आदमी है तुम्हारे पास?
कोई गल नहीं सरदार जी, कोई शिकायत हो तो बोलो हमको।
नहीं नहीं, कोई आदमी है तुम्हारा?
गलत काम किया तो मांग रहे हो, और क्या चोरी तो नहीं कर रहे सरदार जी?
नहीं नहीं, तुम्हारा आदमी, कोई आदमी है तुम्हारे पास?
ਨਹੀਂ ਨਹੀਂ, ਇਹ ਗਲਤ ਹੈ ਨਾ,
ਹਾਂ
नहीं नहीं, कोई मेरी चल वो तो बात, एक मिनट भाई, कोई तुम्हारा आदमी है?
ਗਲਤ ਹੈ ਵੀ ਕੋਈ ਸੋਨੂੰ ਵੀ ਇੱਥੇ ਬੋਲ ਗਿਆ, ਫਿਰ ਤੁਸੀਂ ਕਹਿੰਦੇ ਸਾਨੂੰ ਗਲਤ ਬੋਲ ਗਿਆ ਬੰਦਾ। ਗਲਤ ਇਹ ਚੀਜ਼ ਗਲਤ ਹੈ।
है ना, बहुत जने मंडी, दाना मंडी पड़े।
वो ये दाना मंडी पे है, इधर तो नहीं है?
नहीं
हैं? इधर से कोई तेरे को उठा के लगा लड़की को, फिर कौन जिम्मेदार है?
नहीं, हम
ਹਾਂ, ਕੌਣ ਜ਼ਿੰਮੇਵਾਰ ਹੈ?
कोई जिम्मेदार है तुम्हारा?
पेंट उधर से गलत सुनो सरदार जी, उधर से निकले हम गुरुद्वारे मांग के आए, हमने बोला पूरा सन्नाटा पिंड में, कैसे घूमे, हमने सोचा इधर घूमते घूमते हम चले जाएंगे मंडी।
ਨਹੀਂ ਬਾਈ, ਇਹ ਤੁਹਾਡਾ ਗਲਤ ਕੰਮ ਆ।
अच्छा अच्छा,
ਪਹਿਲਾਂ ਤਾਂ ਤੁਸੀਂ ਸਰਕਾਰ ਤੋਂ ਮੰਗੋ, ਠੀਕ ਆ? ਉਹਨਾਂ ਦੇ ਦਫ਼ਤਰ ਬਣੇ ਨੇ, ਉੱਥੋਂ ਮੰਗੋ। ਇਹ ਤੁਹਾਡਾ ਗਲਤ ਕੰਮ ਆਗਾ।
राजस्थान से, राजस्थान कौन सा जिला है?
पाली जिला।
ਮੰਗਣ ਵਾਲਾ ਪਹਿਲਾਂ ਕੰਮ ਹੀ ਨਹੀਂ ਲੀੜੇ ਦੇਖ ਲਓ, ਮੰਗਣ ਵਾਲੇ ਪਾਏ ਨੇ ਪਹਿਲਾਂ ਮੰਗਣ ਵਾਲੇ ਲੀੜੇ ਕਿਹੋ ਜਿਹੇ
ਮੰਗਣ ਵਾਲਾ ਕੰਮ ਹੀ ਹੈ ਨਹੀਂ, ਉਹੀ ਦਾ ਬਾਈ, ਉਹੀ ਦਾ ਗੱਲ ਕਰਦੇ ਆ।
ਹਾਂ ਬਾਈ, ਤੁਹਾਡਾ ਪਿੰਡ ਕਰਮਗੜ੍ਹ ਆ, ਠੀਕ ਆ?
ਹੁੰਦੇ ਨੇ? ਮੰਗਣ ਵਾਲੇ ਲੀੜੇ ਦੇਖੇ ਨੇ ਕਿਹੋ ਜਿਹੇ ਹੁੰਦੇ ਨੇ? ਇਹੀ ਹੈ ਕਰਮਗੜ੍ਹ। ਹਾਂ,
ਇੱਥੇ ਯਾਰ ਆਪਣੇ ਜਿਹੜੇ ਗਰੀਬ ਬੱਚੇ ਨੇ, ਉਹ ਵੀ ਨਹੀਂ ਮੰਗਦੇ ਯਾਰ ਐ ਤਾਂ।
बोलन तो है गणे जवाब नहीं दे, मंगल टाइम तो दो आके बोल दे, कहते मांग रहे हम।
ਹਾਂ
मांग रही आप बोलेंगे चले जा रहे हैं, जा रहे बस।
ਹਾਂ
ਹਾਂ, ਚਲੇ ਜਾਓ, ਚਲੇ ਜਾਓ, ਚਲੇ ਜਾਓ।
ਹੈਂ
ਇਹਨਾਂ ਨੂੰ ਰੋਕੋ, ਰੋਕ ਕੇ ਇਹਨਾਂ ਦੀ ਪੁਲਿਸ ਬੁਲਾਓ, ਫੇਰ ਗੱਲ ਕਰੋ। ਇਹਦਾ ਕੀ ਪਤਾ ਕੱਲ ਨੂੰ ਕੋਈ ਗੱਲਬਾਤ
ਹਾਂ,
ਤੁਸੀਂ ਉਹ ਪਿੰਡ ਵਾਲੇ ਹੋ, ਤੁਸੀਂ ਪਿੰਡ ਵਾਲੇ ਰੋਕੋ।
ਹੋਊ।
ਪਿੰਡ ਵਾਲੇ ਉਹ ਕਰੋ ਨਾ।
ਇਹ ਤੁਸੀਂ ਪਿੰਡ ਵਾਲੇ ਹੋ, ਇਹ ਤਾਂ ਬਾਹਰ ਨੇ ਆ, ਪਿੰਡ ਵਾਲੇ ਰੋਕੋ, ਤੁਸੀਂ ਪਿੰਡ ਵਾਲੇ ਰੋਕੋ।
ਹਾਂ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਥਾਣੇ ਨੂੰ ਫੋਨ ਕਰੋ
ਤੁਹਾਡੇ ਪਿੰਡ ਭਾ ਕੇ ਗੱਲਬਾਤ ਹੋ।
ਬਾਈ, ਪਹਿਲਾਂ ਸਰਪੰਚ ਨੂੰ ਫੋਨ ਕਰੋ ਬਾਈ ਤੁਸੀਂ ਆਪਦੇ ਨੂੰ। ਹਾਂ।
ਸਰਪੰਚ ਨੂੰ ਫੋਨ ਕਰ।
बुला दो पुलिस, गलत काम।